بسم اللہ الرحمن الرحیم شروع اللہ تعالی دے نام توں جو بڑا مہربان تے نہایت ہی رحم کرنے والا ہے۔ اگست دا مہینہ 2025 ہے اور ساڈی آدھا آزادی دا دیہالا 15 اگست واپس سارے پار دے لوگ منانے لئی جا رہے ہیں۔ شروع تو میں تاریخ دا ਵਿਦਿਆਰਥੀ رہاں تے ਜਾਤਕਦੀ ਵੀ ਅਗਸਤ ਦਾ ਮਹੀਨਾ ਹੁੰਦਾ ਹੈ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਸ ਕਰ ਇਹਨਾਂ بارشਾਂ ਨੂੰ ਵੇਖ ਕੇ ਅੱਖਾਂ ਦੇ ਸਾਹਮਣੇ ਆ ਜਾਂਦੀਆਂ ਕਿਸੇ ਨੂੰ ਇਹ بارشਾਂ ਸੋਹਣੀਆਂ ਲੱਗਦੀਆਂ ਔਰ ਜਿਹੜੇ ਜਾਣਕਾਰ ਨੇ ਉਹਨਾਂ ਦੇ ਲਈ بارشਾਂ ਜਿਹੜੀਆਂ ਅਗਸਤ ਚ ਹੁੰਦੀਆਂ ਉਹ ਕਿਤੇ ਨਾ ਕਿਤੇ ਦੁੱਖ ਔਰ ਦਰਦ ਪੁਰਾਣੇ ਜਿਹੜੇ ਜ਼ਖਮ ਹੈ ਉਹਨਾਂ ਦੇ ਉੱਤੇ ਲੂਣ ਮਿਰਚ ਦਾ ਕੰਮ ਜਿਹੜੀਆਂ ਉਹ ਕਰਦੀਆਂ ਨੇ ਤੇ ਠੀਕ ਹੈ ਕਿ ਭਾਰਤ ਦੀ ਜੰਗ ਆਜ਼ਾਦੀ ਜਿਹੜੀ ਹੈ ਉਹ ਅਸੀਂ ਸਭ ਨੇ ਮਿਲ ਕੇ ਲੜੀ ਹੈ। ਲੇਕਿਨ ਮੈਂ ਹਮੇਸ਼ਾ ਇਹ ਸਮਝਦਾ ਹਾਂ ਕਿ 15 ਅਗਸਤ ਵਾਲੇ ਦਿਨ ਪੂਰੇ ਭਾਰਤ ਦੇ ਲੋਕਾਂ ਨੂੰ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਪੰਜਾਬੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ ਪੰਜਾਬੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਪੰਜਾਬ ਨੂੰ ਸਲੂਟ ਕਰਨਾ ਚਾਹੀਦਾ ਹੈ ਉਹਨਾਂ ਦਾ ਕਿਉਂਕਿ ਭਾਰਤ ਦੇ ਵਿੱਚ ਪੰਜਾਬ ਇੱਕ ਐਸੀ ਥਾਂ ਹੈ ਇੱਕ ਐਸਾ ਸੂਬਾ ਹੈ ਪੰਜਾਬ ਉਹ ਜਗ੍ਹਾ ਹੈ ਜਿਹਦੇ ਪੁੱਤਰਾਂ ਨੇ ਜਿਹਦੇ ਜਰਨੈਲਾਂ ਨੇ ਜਿਹਦੇ ਆਜ਼ਾਦੀ ਘੁਲਾਟੀਆਂ ਨੇ ਲਗਾਤਾਰ ਅੰਗਰੇਜ਼ ਦੇ ਦੰਦ ਖੱਟੇ ਕੀਤੇ। ਔਰ ਫਿਰ ਜਦ ਦੇਸ਼ ਆਜ਼ਾਦ ਹੋਇਆ ਜਿਸ ਦਿਨ ਤੇ ਉਸ ਵੇਲੇ ਵੀ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੈ, ਜਿਹੜਾ ਦੁੱਖ ਹੈ, ਜਿਹੜਾ ਦਰਦ ਹੈ ਉਹ ਪੰਜਾਬ ਨੇ ਬਰਦਾਸ਼ਤ ਕੀਤਾ। ਮੇਰੇ ਮਰਹੂਮ ਪਿਤਾ ਜੀ ਸ਼ਾਹੀ ਇਮਾਮ ਮੌਲਾਨਾ ਹਬੀਬੁਰਹਿਮਾਨ ਸਾਨੀ ਲੁਧਿਆਣਵੀ 2021 ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਜਦ ਮੈਂ ਆਪਣੀ ਕਿਤਾਬ ਦਾਸਤਾਨੇ ਲੁਧਿਆਣਾ ਲਿਖ ਰਿਹਾ ਸੀਗਾ ਜਿਹਨੂੰ ਜਿਹਦੀ ਖੋਜ ਵਿੱਚ ਕਈ ਸਾਲ ਲੱਗ ਗਏ ਉਹ ਕਈ ਰਿਫਰੈਂਸ ਬੁੱਕਾਂ ਮੈਨੂੰ ਦਿੰਦੇ ਹੁੰਦੇ ਸੀ ਪੜਨ ਲਈ ਤੇ ਉਹ ਵੀ ਹਮੇਸ਼ਾ 15 ਅਗਸਤ ਦੇ ਦਿਨਾਂ 'ਚ ਇਸ ਦਰਦ ਨੂੰ ਸਾਡੇ ਨਾਲ ਸਾਂਝਾ ਜ਼ਰੂਰ ਕਰਦੇ ਸੀ ਅਕਸਰ ਜਦ ਕੋਈ ਕਿਤਾਬ ਸਾਹਮਣੇ ਆਣੀ ਇੱਕ ਦਫਾ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ ਲੁਧਿਆਣੇ ਤੇ ਕੀ ਗੁਜ਼ਰੀ ਅੱਛਾ ਜਿਹੜੇ ਇਨਸਾਫ਼ ਪਸੰਦ ਪੰਜਾਬੀ ਹੁੰਦੇ ਨੇ ਨਾ ਫਿਰ ਉਹ ਚਾਹੇ ਮੁਸਲਮਾਨ ਹੋਣ ਸਿੱਖ ਹੋਣ ਚਾਹੇ ਹਿੰਦੂਪਰਾ ਹੋਣ ਚਾਹੇ ਦਲਿਤ ਹੋਣ ਉਹ ਕਦੀ ਆਪਣਾ ਪੱਖ ਨਹੀਂ ਪੂਰਦੇ ਉਹ ਕਦੀ ਆਪਣੀ ਸਿਰਫ ਗੱਲ ਨਹੀਂ ਕਰਦੇ ਹੁੰਦੇ ਮੈਨੂੰ ਕਿਤਾਬ ਉਹਨਾਂ ਨੇ ਦਿੱਤੀ ਕਈ ਕਿਤਾਬਾਂ ਹੋਰ ਦਿੱਤੀਆਂ ਜੇ 15 ਅਗਸਤ 1947 ਦੇ ਬਹੁਤ ਸਾਰੇ ਕਿਸੇਸ ਲੁਧਿਆਣੇ ਤੇ ਕੀ ਗੁਜ਼ਰੀ ਤੇ ਕੋਈ ਬੰਦਾ ਪੜੇ ਤੇ ਅਗਲੇ ਦੀ ਅੱਖਾਂ ਜਾਸੂ ਆ ਜਾਏ ਵੀ ਇਸ ਤਰ੍ਹਾਂ ਲੋਕਾਂ ਨੂੰ ਆਪਣੇ ਘਰ ਛੱਡਨੇ ਪਏ ਆਪਣੇ ਕਾਰੋਬਾਰ ਛੱਡਨੇ ਪਏ ਆਪਣੀਆਂ ਖੇਤੀਆਂ ਆਪਣੇ ਮवेशੀ ਹਰ ਸ਼ੈ ਛੱਡਣੀ ਪਈ ਜਿੱਥੇ ਜੰਮੇ ਪਲੇ ਸਾਰੀ ਜ਼ਿੰਦਗੀ ਜਿੱਥੇ guzari ਤੋਂ ਮੈਨੂੰ ਕਹਿਣ ਲੱਗੇ ਕਿ ਇਹ ਜਤੂ ਪੜ ਰਿਆ ਨਾ ਕਿ ਲੁਧਿਆਣੇ ਤੇ ਕੀ ਗੁਜ਼ਰੀ ਇਹ ਕੱਲੀ ਲੁਧਿਆਣੇ ਤੇ ਨਹੀਂ ਗੁਜ਼ਰੀ ਇਹ ਲਾਹੌਰ ਤੇ ਵੀ ਗੁਜ਼ਰੀ ਲਾਇਲਪੁਰ ਤੇ ਵੀ ਗੁਜ਼ਰੀ ਜਲੰਧਰ ਤੇ ਵੀ ਗੁਜ਼ਰੀ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੈਹਂਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ ਤੇ ਛੜਦੇ ਪੰਜਾਬ ਤੇ ਵੀ ਉਦਾਂ ਹੀ ਗੁਜ਼ਰੀ ਕਿ ਕਿੱਡਾ ਵੱਡਾ ਇਤਿਹਾਸ ਹੈ ਪੰਜਾਬੀਆਂ ਦਾ ਕਿ ਜੋ ਦੁੱਖ اور درد اور تکلیف ਅਸੀਂ ਮਹਿਸੂਸ ਕੀਤੀ ਹੈ ਕਈ ਲੱਖ ਲੋਕ ਕਈ ਲੱਖ ਬੇਟੀਆਂ ਕਈ ਲੱਖ ਪੁੱਤਰ ਵਾਂਡਦੇ ਵੇਲੇ ਜਦ ਇੱਕ ਪਾਸੇ ਦੇਸ਼ ਆਜ਼ਾਦ ਹੋਇਆ ਸੀਗਾ ਜਿਨ੍ਹਾਂ ਨੂੰ ਆਪਣੇ ਘਰ ਆਪਣੀਆਂ ਖੇਤੀਆਂ ਆਪਣੀ ਪیدائش ਦੀ ਜਗਾ ਆਪਣੀ ਜਾਨ ਬਚਾਉਣ ਦੇ ਲਈ ਛੱਡਣੀ ਪਈ ਉਹ ਕਹਿੰਦੇ ਨਾ ਕਿ ਮੈਨੂੰ ਕੁਝ ਲੋਕਾਂ ਨੇ ਕਈ ਵਾਰ ਜ਼ਿਕਰ ਕਰਨਾ ਮੇਰੇ ਵਾਲਿਦ ਸਾਹਿਬ ਦੇ ਸਮੇਂ ਵੀ ਕਿ ਅਸੀਂ ਅੱਜ ਫਲਾਨੀ ਜਗਾ ਗਏ ਸੀ ਤੇ ਅਸੀਂ ਉੱਥੇ ਇੱਕ ਪੁਰਾਣੀ ਜੀ ਮਸਜਿਦ ਦੇਖੀ ਤੇ ਮੈਨੂੰ ਕਹਿੰਦੇ ਹੁੰਦੇ ਸੀ ਪੁੱਤਰਾ ਤੁਸੀਂ ਇਧਰਲੇ ਪਾਸੇੋਂ ਤੇ ਪੁਰਾਣੀਆਂ ਮਸਜਿਦਾਂ ਵੇਖ ਦਿਓ ਤੇ ਜਦੋਂ ਉਧਰਲੇ ਪਾਸੇ ਜਾਓਗੇ ਤੇ ਪੁਰਾਣੇ ਗੁਰਦੁਆਰਾ ਸਾਹਿਬ ਪੁਰਾਣੇ ਮੰਦਰ ਲੋਕਾਂ ਦੀਆਂ ਪੁਰਾਣੀਆਂ ਹਵੇਲੀਆਂ ਯਾਨੀ ਜੋ ਤਕਲੀਫ ਤੁਸੀਂ ਇਧਰ ਮਹਿਸੂਸ ਕਰਦੇ ਹੋ ਤੇਹੀ ਤਕਲੀਫ ਉਧਰ ਵੀ ਹੈ ਤੇ 15 ਅਗਸਤ ਨੂੰ ਮੈਂ ਗੱਲਾਂ ਤਾਂ ਕਰ ਰਿਹਾ कि ਜਿਹੜੀ ਆਜ਼ਾਦੀ ਪੂਰਾ ਦੇਸ਼ ਮਾਣਦਾ ਪਿਆ ਇਹਦਾ ਮੁੱਲ ਪੰਜਾਬੀਆਂ ਨੇ ਬਹੁਤ ਵੱਡਾ ਦਿੱਤਾ ਹੈ। ਪਹਿਲਾਂ ਤਾਂ ਅੰਗਰੇਜ਼ ਦੇ ਖਿਲਾਫ ਲੜੇ ਆ। ਸ਼ਹੀਦ ਆਜ਼ਮ ਭਗਤ ਸਿੰਘ ਹੋਣ, ਉਦਮ ਸਿੰਘ ਹੋਣ, ਮੌਲਾਨਾ ਹਬੀਬੁਰਹਿਮਾਨ ਲੁਧਿਆਣਵੀ ਹੋਣ, ਅਤਾਉੱਲਾ ਛਾ ਬੁਖਾਰੀ ਹੋਣ। ਵੱਡਾ ਮੁੱਲ ਦਿੱਤਾ ਪੰਜਾਬੀਆਂ ਨੇ। ਔਰ ਫਿਰ ਜਦ ਅੰਗਰੇਜ਼ ਦੀ ਸਾਜ਼ਿਸ਼ ਦੇ ਤਹਿਤ ਦੇਸ਼ ਦੇ ਟੁਕੜੇ ਕੀਤੇ ਗਏ। ਉਸ ਵੇਲੇ ਜੋ ਗੁਜ਼ਰੀ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਅਮ੍ਰਿਤਾ ਪਰਿਤ ਨੇ ਕਿਹਾ ਸੀ ਨਾ ਕਿ ਅੱਜ ਆਖਾਂ ਵਾਰਿਸ਼ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਅੱਜ ਕਿਤਾਬ-ਏ-ਇਸ਼ਕ ਦਾ ਕੋਈ ਅਗਲਾ ਵਰਕਾ ਫੋਲ ਇੱਕ ਰੋਈ ਸੀਤੀ ਪੰਜਾਬ ਦੀ ਤੂੰ ਲਿਖ-ਲਿਖ ਮਾਰੇ ਵੈਨ ਅੱਜ ਲੱਖਾਂ ਧੀਆ ਰੋਂਦੀਆਂ ਤੈਨੂੰ ਵਾਰਿਸ਼ ਸ਼ਾਹ ਨੂੰ ਕਹਿਣ ਜਦ ਕਦੀਏ अगस्त ਦੀਆਂ بارشਾਂ ਹੁੰਦੀਆਂ ਨੇ ਤੇ ਉਹ ਸਾਰੇ ਲੋਕ ਯਾਦ ਆ ਜਾਂਦੇ ਆ ਸਾਨੂੰ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਇਹਨਾਂ بارشਾਂ 'ਚ ਆਪਣਾ ਘਰ ਛੱਡਿਆ ਕਿਸੇ ਦੇ ਲਈ ਹੋ ਸਕਦਾ ਹੈ ਕਿ ਇਹ ਸਾਵਣ ਦੀ ਰੁੱਤ ਹੋਵੇ ਲੇਕਿਨ ਪੰਜਾਬੀਆਂ ਨੇ ਪੰਜਾਬੀਆਂ ਨੇ ਇਸ ਸਾਵਣ ਦੀ ਰੁੱਤ ਦੇ ਵਿੱਚ ਦੇਸ਼ ਦੀ ਆਜ਼ਾਦੀ ਦੀ ਬੁਨਿਆਦ 'ਚ ਆਪਣਾ ਖੂਨ ਦਿੱਤਾ ਹੈ ਔਰ ਖੂਨ ਜਿਆਦਾ ਸੀ ਦਿੱਤਾ ਤੇ ਉਹ ਕਿਸੇ ਇੱਕ ਧਰਮ ਦੇ ਲਈ ਕਿਸੇ ਕੌਮ ਦੇ ਲਈ ਨਹੀਂ ਦਿੱਤਾ ਐਸਾ ਖਾਇ ਕਹਿ ਦੇਣਾ ਕਿ ਪੰਜਾਬ ਨੇ ਕੀ ਕੀਤਾ ਹੈ ਲੇਕਿਨ ਅਗਰ ਕਦੀ ਤੁਸੀਂ ਇਤਿਹਾਸ ਚੱਕੋਗੇ ਤੇ ਪੂਰਾ ਦੇਸ਼ ਇਸ ਗੱਲ ਦੀ ਗਵਾਹੀ ਦੇਗਾ ਕਿ ਪੰਜਾਬ ਦੇ ਸਿੱਖ, ਮੁਸਲਮਾਨ, ਹਿੰਦੂ ਔਰ ਉਸ ਵੇਲੇ ਜਿੰਨੀਆਂ ਵੀ ਹੋਰ ਇੱਥੇ ਦੀਆਂ ਕੌਮਾਂ ਇੱਥੇ ਮੌਜੂਦ ਸੀ ਕਿ ਉਹਨਾਂ ਨੇ ਇਕਲਾ ਮਿਸਾਲ ਕੁਰਬਾਨੀ ਜਿਹੜੀ ਉਹ ਪੇਸ਼ ਕੀਤੀ ਹੈ ਇਸ ਲਈ 15 ਅਗਸਤ ਵਾਲੇ ਦਿਨ ਤੁਸੀਂ ਕਿਸੇ ਨੂੰ ਯਾਦ ਕਰੋ ਨਾ ਕਰੋ ਪੰਜਾਬੀਆਂ ਦੀ ਉਹਨਾਂ ਰੂਹਾਂ ਨੂੰ ਸਲਾਮ ਕਰਨਾ ਤੁਹਾਡਾ ਬਣਦਾ ਹੈ ਜਿਨ੍ਹਾਂ ਦੀ ਕੁਰਬਾਨੀਆਂ ਤੋਂ ਬਾਅਦ ਅੱਜ ਤੁਸੀਂ ਆਜ਼ਾਦੀ ਦਾ ਜਿਹੜਾ ਮਾਣ ਜਿਹੜਾ ਹੈ ਉਹ ਮਨਾ ਰਹੇ ਹੋ ਤੇ ਇਸ ਲਈ ਅੱਜ ਦਾ ਬਸ ਅਚਾਨਕ ਦਿਲ ਦੇ ਵਿੱਚ ਇਹ ਖਿਆਲ ਆਇਆ ਕਿ ਉਹਨਾਂ ਨੂੰ ਕਾਤੇ ਹਰ ਵਾਰੀ ਅਸੀਂ ਭੁੱਲ ਜਾਂਦੇ ਹਾਂ ਜਿਨ੍ਹਾਂ ਦੀ ਲਾ ਮਿਸਾਲ ਕੁਰਬਾਨੀਆਂ ਹੈ ਔਰ ਫਿਰ ਇੰਨੀਆਂ ਤਕਲੀਫਾਂ ਤੋਂ ਬਾਅਦ ਤੁਸੀਂ ਸਾਡੀ ਮਿੱਟੀ ਦਾ ਕਮਾਲ ਦੇਖੋ ਪੰਜਾਬ ਦੀ ਮਿੱਟੀ ਦਾ ਕਮਾਲ ਇਹ ਦੇਖੋ ਕਿ ਐਨੇ ਦੁੱਖ ਐਨੀਆਂ ਤਕਲੀਫਾਂ ਐਨੇ ਲੋਕ ਵਿਛੜ ਗਏ ਧੀਆਂ ਪੁੱਤ ਮਾਪੇ ਭਾਈ ਭੈਣ ਇੰਨਾ ਕੁਝ ਝੜਾਇਆ ਚਾਹੇ ਉਹ ਲੈਣ ਦੇ ਝੜਾਇਆ ਵਾਵੇਂ ਛੜਦੇ ਛੰਡਾਇਆ ਉਹਦੇ ਬਾਅਦ ਅੱਜ ਅਸੀਂ 75 76 77 ਸਾਲਾਂ ਦੇ ਬਾਅਦ ਇਹ ਪੰਜਾਬੀ ਨੇ ਜਿਹੜੇ ਇੱਕ ਵਾਰੀ ਫਿਰ ਸਾਰੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਤੋਂ ਬਾਅਦ ਗੱਲ ਵਕੜੀ ਪਾਦੇ ਨਜ਼ਰ ਆਉਂਦੇ ਨੇ ਕਿ ਪੰਜਾਬੀ ਨੇ ਜਿਹੜੇ ਐਨੇ ਦੁੱਖ ਦੇ ਵਿੱਚ ਵੀ ਐਨੇ ਤਕਲੀਫ ਦੇ ਵਿੱਚ ਵੀ ਇੱਕ ਵਾਰੀ ਫਿਰ ਉੱਭਰ ਕੇ ਦੁਨੀਆ ਦੇ ਸਾਹਮਣੇ ਆ ਕੇ ਖੜੇ ਕਿ ਅਸੀਂ ਬੜੇ ਮਾਣ ਵਾਲੇ ਬੜੇ ਅਣਖ ਵਾਲੇ ਲੋਕ ਆ ਤੇ ਇਸ ਲਈ ਪਨਿਆ ਸਨੇਹਾ ਤਾਂ ਮੇਰਾ ਪੰਜਾਬੀ ਜ਼ੁਬਾਨ ਚ ਹੈ ਲੇਕਿਨ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਰਾ ਸਪੈਸ਼ਲ ਪੰਜਾਬੀਆਂ ਨੂੰ ਜਰਾ ਖਾਸ ਸਤਿਕਾਰ ਦਿਆ ਕਰੋ ਕਿ ਸਾਡੇ ਜਿਹੜੇ ਫੁਰਕ ਗੁਜ਼ਰੇ ਨੇ ਸਾਡੀ ਪੰਜਾਬ ਚ ਜਿੰਨੀਆਂ ਕੌਮਾਂ ਨੇ ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀਆਂ ਨੇ ਇਹਨਾਂ ਦੀ ਕੁਰਬਾਨੀ ਦੇ ਅੱਗੇ ਕਿਸੇ ਹੋਰ ਦੀ ਕੁਰਬਾਨੀ ਜਿਹੜੀ ਹੈ ਉਹ ਛੋਟੀ ਨਜ਼ਰ ਆਂਦੀ ਹੈ ਤੇ ਇਸ ਲਈ 15 ਅਗਸਤ ਦੇ ਦਿਨ ਮੈਂ ਉਹਨਾਂ ਸਾਰੀਆਂ ਬਿਛੜੀਆਂ ਰੂਹਾਂ ਨੂੰ ਵੀ ਯਾਦ ਕਰਦਾ ਔਰ ਅੱਜ ਦੇ ਸਾਰੇ ਪੰਜਾਬੀਆਂ ਨੂੰ ਵੀ ਸलाम ਪੇਸ਼ ਕਰਦਾ ਕਿ ਜਿਨ੍ਹਾਂ ਨੇ ਐਡੇ ਵੱਡੇ ਉਜਾੜੇ ਤੋਂ ਬਾਅਦ ਫਿਰ ਵੀ ਆਪਣੇ ਰਾfte ਯਕੀਨ ਕਰਕੇ ਆਪਣੀ ਕੂਵਤ ਤੇ ਬਾਜ਼ੂ ਨਾਲ ਆਪਣੀ ਹਿੰਮਤ ਦੇ ਨਾਲ ਇੱਕ ਵਾਰ ਫਿਰ ਪੰਜਾਬ ਨੂੰ ਪੂਰੇ ਦੇਸ਼ ਦਾ ਔਰ ਪੂਰੀ ਦੁਨੀਆ ਚ ਸਿਰਮੌਰ ਬਣਾਇਆ ਹੋਇਆ ਹੈ। ਬਸ ਇਹ ਗੱਲ ਅੱਜ ਦਿਲ ਦੇ ਵਿੱਚ ਸਿਗੀ ਕਿਉਂਕਿ ਅਗਸਤ ਦੀਆਂ بارشਾਂ ਹਰ ਵਾਰੀ ਕਿਉਂਕਿ ਕੱਲੀ-ਕੱਲੀ ਗਲੀ ਮੁਹੱਲੇ ਦਾ ਇਤਿਹਾਸ ਜਿਹੜਾ ਉਹ ਮੈਂ ਕਈ ਕਈ ਵਾਰ ਪੜਿਆ ਸਿਰਫ ਇੱਕ ਸ਼ਹਿਰ ਦਾ ਨਹੀਂ ਬਹੁਤ ਸਾਰੇ ਸ਼ਹਿਰਾਂ ਦਾ ਪੜਿਆ। ਔਰ ਉਹਨਾਂ ਰੇਲ ਗੱਡੀਆਂ ਦਾ ਇਤਿਹਾਸ ਪੜਿਆ ਜਿਹੜੀਆਂ ਗਈਆਂ ਤਾਂ ਜੀਤੇ ਜਾਗਦੇ ਲੋਕਾਂ ਨੂੰ ਲੈ ਕੇ ਸੀਗੀਆਂ। ਲੇਕਿਨ ਜਦ ਆਪਣੀ ਮੰਜ਼ਿਲ ਤੇ ਪਹੁੰਚੀਆਂ ਤੇ ਉਹਨਾਂ ਵਿੱਚ ਸਿਵਾਏ ਮਰਦੇ ਲੋਕਾਂ ਦੇ ਕੋਈ ਹੋਰ ਨਹੀਂ ਸੀਗਾ। ਤੇ ਇਸ ਲਈ ਅੱਜ ਦੇ ਦਿਨ ਜਿੱਥੇ ਅਸੀਂ ਆਜ਼ਾਦੀ ਦਾ ਦਿਹਾੜਾ ਮਨਾਵਾਂਗੇ ਉੱਥੇ ਉਹਨਾਂ ਪੰਜਾਬੀਆਂ ਨੂੰ ਉਹਨਾਂ ਸਾਰੀਆਂ ਬਿਛੜੀਆਂ ਰੂਹਾਂ ਨੂੰ ਵੀ ਜ਼ਰੂਰ ਯਾਦ ਕਰਾਂਗੇ ਕਿ ਜਿਨ੍ਹਾਂ ਦੀਆਂ ਲਾ-ਮਿਸਾਲ ਕੁਰਬਾਨੀਆਂ ਝੜੀਆਂ ਉਹ ਰਹਿੰਦੀ ਦੁਨੀਆ ਤੱਕ ਝੜੀਆਂ ਭਾਰਤ ਦੇ ਇਤਿਹਾਸ ਦੇ ਵਿੱਚ ਜਗਮਗਾਂਦੀਆਂ ਰਹਿਣਗੀਆਂ